ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਦਾ ਆਪਾਂ ਟੌਪਿਕ ਲੈ ਕੇ ਆਏ ਹਾਂ ਚਿੱਚੜਾਂ ਦੀ ਰੋਕਥਾਮ ਤੇ ਚੂਨਾ ਤੇ ਪਾਣੀ, ਉਹਨੂੰ ਆਪਾਂ ਵਿਸਤਾਰ ਨਾਲ ਦੱਸਦੇ ਹਾਂ। ਜਿਵੇਂ ਕਿ ਮੇਰੇ ਆਹ ਤਿੰਨ ਚੈਨਲ ਨੇਗੇ, YouTube, Instagram ਤੇ Facebook Gurlabh Singh Bathinda, ਇਹਨਾਂ ਨੂੰ ਤੁਸੀਂ ਭਰਪੂਰ ਹੰਗਾਰਾ ਦਿੰਦੇ ਹੋ ਭਾਈ। ਇਸ ਚੈਨਲਾਂ ਦੇ ਉੱਤੇ ਮਾਧਿਅਮ ਰਾਹੀਂ ਤੁਸੀਂ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਇਹਨੂੰ ਹੰਗਾਰਾ ਦਿੰਦੇ ਹੋ। ਹੁਣ ਆਪਾਂ ਦੱਸਦੇ ਆਂਗੇ ਤੁਹਾਨੂੰ ਚਿੱਚੜਾਂ ਦੀ ਰੋਕਥਾਮ ਤੇ ਕੀ ਚੀਜ਼ ਲਈ ਆ। ਜਿਵੇਂ ਕਿ ਇਹ ਆਪਾਂ ਇੱਕ ਗੱਟਾ ਹੈਗਾ, ਇਹ ਆਪਾਂ ਦਸ ਕਿਲੋ ਦਾ ਗੱਟਾ ਆਪਾਂ ਨੂੰ ਕਲੀ ਦਾ ਮਿਲ ਜਾਂਦਾ ਚੂਨੇ ਦਾ। ਆਹ ਵੇਖੋ, ਆਪਾਂ ਚੂਨਾ ਲਿਆ ਹੈਗਾ, ਇਹ ਇਹ ਆਪਾਂ ਚੂਨਾ ਲਿਆ ਹੈਗਾ। ਫੇਰ ਆਪਾਂ ਕੀ ਕਰਨਾ, ਜਿਵੇਂ ਆਹ ਚੂਨਾ ਲੈ ਲਿਆ, ਫੇਰ ਆਪਾਂ ਪਾਣੀ ਲੈ ਲਿਆ, ਫੇਰ ਇਹਨੂੰ ਇੱਕ ਕਿਸੇ ਬਰਤਨ ਦੇ ਵਿੱਚ ਘੋਲ ਕੇ ਆਪਾਂ ਤੇ ਆਪਾਂ ਕੀ ਕੀਤਾ, ਖੁਰਲੀਆਂ ਦੇ ਉੱਤੇ ਆਪਾਂ ਇਹਨੂੰ ਇਹਨੂੰ ਸਫੈਦੀ ਕਲੀ ਨੂੰ ਕਰ ਦੇਣੀ ਆ। ਉਹ ਡੈਮੋ 'ਚ ਤੁਹਾਨੂੰ ਦਿਖਾਉਣੇ ਆ। ਇਹਦੇ ਨਾਲ ਦੋ ਫਾਇਦੇ ਹੁੰਦੇ ਆ ਭਾਈ। ਇੱਕ ਤਾਂ ਜਿਹੜੇ ਚਿੱਚੜਾਂ ਦਾ ਲਾਰਵਾ ਆਪਾਂ ਚਿੱਚੜ ਉੱਤੇ ਦਵਾਈ ਲਾ ਕੇ ਮਾਰ ਦਿੰਨੇ ਆਗੇ, ਜੇ ਉਹ ਕੀ ਕਰਦੇ ਆ, ਖੁਰਲੀਆਂ ਖੁਰਲੀਆਂ ਦੀਆਂ ਬਿਰਲਾਂ ਦੇ ਵਿੱਚ ਜਾ ਕੇ ਉਹ ਅੰਦਰ ਆਂਡੇ ਦੇ ਦਿੰਦੇ ਆ। ਇੱਕ ਇੱਕ ਚਿੱਚੜ ਆਂਡੇ ਜਿਵੇਂ ਸੌ ਦਿੰਦਾ ਹੈਗਾ, ਸੌ ਚਿੱਚੜ ਤਿਆਰ ਹੋ ਗਿਆ, ਸੌ ਹੋ ਗਿਆ, ਉਹ ਹਜ਼ਾਰ ਕਰਤਾ, ਹਜ਼ਾਰ ਦੀ ਲੱਖਾਂ ਦੀ ਤਾਦਾਦ ਦੇ ਵਿੱਚ ਹੋ ਜਾਂਦੇ ਆ। ਫਿਰ ਇਹ ਮਿੱਟੀ ਦੇ ਵਿੱਚ ਮਿਕਸ ਹੋ ਜਾਂਦੇ ਆ। ਆਪਾਂ ਉੱਪਰ ਦਵਾਈ ਲਾਈ ਜਾਂਦੇ ਆ ਬਾਰ-ਬਾਰ ਤੇ ਚਿੱਚੜ ਇਹ ਖੂਨ ਪੀ ਰਹੇ ਆ। ਇਹ ਇੱਕ ਚਿੱਚੜ ਜਿਹੜਾ ਆਹ ਵਾਲਾ ਚਿੱਚੜ ਆਗਾ ਨਾ, ਆਹ ਵਾਲਾ, ਇਹ ਨਾਮੁਰਾਦ ਇੰਨੀ ਬਿਮਾਰੀ ਆ, ਅਗਰ ਜਿਸ ਪਸ਼ੂ ਨੂੰ ਲੱਗ ਗਿਆ ਉਹ ਪਸ਼ੂ ਦਾ ਇੰਨਾ ਖੂਨ ਪੀਂਦਾ, ਪਸ਼ੂ ਨੂੰ ਬੁਖਾਰ ਚੜੂਗਾ, ਇੱਕ ਸੌ ਚਾਰ ਇੱਕ ਸੌ ਅੱਠ ਵੀ ਬੁਖਾਰ ਚੜਾ ਦਿੰਦਾ ਇਹ। ਫੇਰ ਕੀ ਕਰਦਾ ਹੈਗਾ, ਇਹਦੇ ਨਾਲ ਮੈਲਾ ਵੀ ਮੂਤ ਜਾਂਦਾ ਪਸ਼ੂ ਚਿੱਚੜਾਂ ਦੀ ਬਿਮਾਰੀ ਨਾਲ। ਜੇ ਪਸ਼ੂ ਚਿੱਚੜਾਂ ਜ਼ਿਆਦੇ ਲੱਗੇ ਨਾ, ਮੈਲਾ ਮੂਤੂਗਾ ਹੀ ਮੂਤੂਗਾ ਉਹਦਾ। ਜੇ ਤਾਂ ਸਮੇਂ ਸਿਰ ਭਾਈ ਤੁਸੀਂ ਰੋਕਥਾਮ ਕਰ ਲਿਆ, ਉਹਦੀਆਂ ਮੈਂ ਵੀਡੀਓ ਵੀ ਪਾਈਆਂ ਵੀਆਂ ਉਹਦੇ ਤੇ ਮੈਲਾ ਮੂਤਣ ਤੇ, ਜਾਂ ਜਿਵੇਂ ਆਪਦੇ ਡਾਕਟਰ ਸਾਹਿਬਾਨ ਤੋਂ ਤੁਸੀਂ ਇਲਾਜ ਕਰਾ ਲਿਆ ਤਾਂ ਪਸ਼ੂ ਬਾਜੂ ਨਹੀਂ, ਪਸ਼ੂ ਬਚਣ ਦੀ ਕੋਈ ਉਮੀਦ ਨਹੀਂ ਹੁੰਦੀ। ਚਿੱਚੜ ਇੱਕ ਬਹੁਤ ਨਾਮੁਰਾਦ ਬਿਮਾਰੀ ਆ। ਜਿਵੇਂ ਕਿ ਹੁਣ ਆਪਾਂ ਆਹ ਚੂਨਾ ਤਿਆਰ ਕਰ ਲਿਆ, ਇਹਨੂੰ ਚੂਨੇ ਨੂੰ ਕੀ ਕਰਨਾ ਹੈਗਾ, ਆਪਾਂ ਇਹਦੇ ਅੰਦਰ ਐਂ ਕਰਕੇ ਵੀ ਮਾਰ ਦੇਣਾ, ਵਿੱਚ ਵੀ ਮਾਰ ਦੇਣਾ। ਫਿਰ ਇਹਨੂੰ ਆਪਾਂ ਕੀ ਕਰਨਾ ਹੈ, ਬਾਹਰ ਵੀ ਮਾਰਨਾ ਇਸ ਕਰਕੇ ਚੂਨਾ, ਇਸ ਕਰਕੇ ਆਪਾਂ ਚੂਨਾ ਮਾਰ ਦੇਣਾ। ਜਿਹੜੀਆਂ ਆਪਣੀਆਂ ਇਹਦੀਆਂ ਕੋਈ ਬਿਰਲਾਂ ਹੁੰਦੀਆਂ, ਦਰਾਜਾਂ ਹੁੰਦੀਆਂ, ਇੱਧਰ ਦੀ ਵਿਖਾ ਦਿਓ ਜੀ, ਜਿਵੇਂ ਕਿ ਕੋਈ ਮਾੜੀ ਮੋਟੀ ਦਰਾਜ ਰਹਿ ਗਈ ਜਾਂ ਕਿਤੇ ਵੀ ਰਹਿ ਗਿਆ, ਉੱਥੇ ਇਹਨੇ ਕੀ ਕਰਨਾ, ਆਂਡੇ ਦੇ ਦੇਣੇ ਆ। ਆਂਡੇ ਦਾ ਲਾਰਵਾ ਬਹੁਤ ਜ਼ਿਆਦਾ ਫੈਲਦਾ ਹੈ, ਫੈਲ ਕੇ ਉਦੋਂ ਬਾਅਦ ਇਹ ਧਰਤੀ ਦੇ ਵਿੱਚ ਰਲਦਾ ਹੈ, ਮਿੱਟੀ 'ਚ ਰਲ ਜਾਂਦਾ ਹੈਗਾ, ਫਿਰ ਇੱਥੋਂ ਵੱਧ ਜਾਂਦਾ ਹੈ। ਇਹ ਇੱਕ ਚੂਨਾ ਇਹੋ ਜਿਹੀ ਚੀਜ਼ ਆ, ਜਦੋਂ ਆਪਾਂ ਘੋਲ ਕੇ ਮਾਰਾਂਗੇ ਬਿਲਕੁਲ ਇਹਦੀ ਪਹਿਲੀ ਗੱਲ ਤਾਂ ਇਹ ਕਲੀ ਦੇ ਚੂਨੇ ਦੇ ਨਾਲ ਚਿੱਚੜ ਦਾ ਲਾਰਵਾ ਬਿਲਕੁਲ ਆਂਡੇ ਖਤਮ ਹੋ ਜਾਂਦੇ ਆ। ਜਦੋਂ ਇਹਦੇ ਉੱਤੇ ਲੱਗਣਗੇ ਨਾਲੋਂ ਨਾਲ ਹੀ ਮਰ ਜਾਣਗੇ, ਉਹਦੀ ਹੀ ਰੋਕਥਾਮ ਹੋ ਜੂ। ਦੂਜਾ ਫਾਇਦਾ ਇਹ ਕਰਦਾ ਹੈਗਾ, ਅਗਰ ਦੋ ਮਹੀਨਿਆਂ ਤੋਂ ਮਹੀਨੇ ਤੋਂ ਅਗਰ ਤੁਸੀਂ ਵਿੱਚ ਮਾਰੋਗੇ ਇਸ ਤਰ੍ਹਾਂ, ਅਗਰ ਪਸ਼ੂ ਨੀਰਾ ਪਾਵਾਂਗੇ ਚੱਟੂਗਾ, ਇਹ ਭਾਈ ਕੈਲਸ਼ੀਅਮ ਦਾ ਕੰਮ ਕਰਦੀ ਆ ਕਲੀ। ਕੈਲਸ਼ੀਅਮ ਵੀ ਇੰਨੀ ਕਲੀ ਨਾਲ ਕੁਛ ਨਹੀਂ ਪਸ਼ੂ ਨੂੰ ਹੁੰਦਾ। ਮੈਂ ਤਾਂ ਦੋ ਤਿੰਨ ਵਾਰੀ ਮਤਲਬ ਮਹੀਨੇ ਤੋਂ ਇਹ ਇਸ ਖੁਰਲੀ ਦੇ ਉੱਤੇ ਪਸ਼ੂ ਬੰਨ੍ਹਦਾ, ਮੈਂ ਤਾਂ ਇਹ ਕਰ ਹੀ ਦਿੰਦਾ, ਉਹਦੇ ਕੈਲਸ਼ੀਅਮ ਵੀ ਅੰਦਰ ਜਾਂਦਾ ਹੈਗਾ, ਉਹ ਵੀ ਸਾਨੂੰ ਪਸ਼ੂ ਨੂੰ ਫਾਇਦਾ ਦਿੰਦਾ। ਪਸ਼ੂ ਸਾਡਾ ਦੁੱਧ ਵੱਧਦਾ, ਪਸ਼ੂ ਸਾਡਾ ਦੁੱਧ ਵੱਧਦਾ ਉਹਦੇ ਨਾਲ, ਕੈਲਸ਼ੀਅਮ ਦੇ ਨਾਲ। ਇਹ ਕੈਲਸ਼ੀਅਮ ਵੀ ਅੰਦਰ ਜਾਂਦਾ। ਕਲੀ ਦੋ ਕੰਮ ਕਰਦੀ ਆ, ਨਾਲੇ ਤਾਂ ਸਾਡਾ ਦੁੱਧ ਵਧਾਉਂਦੀ ਆ, ਕੈਲਸ਼ੀਅਮ ਦਾ ਕੰਮ ਕਰਦੀ ਆ, ਨਾਲੇ ਸਾਡੇ ਚਿੱਚੜ ਮਾਰਦੇ ਆ। ਹੁਣ ਆਓ ਵਿਸਤਾਰ ਨਾਲ ਦੱਸ। ਹੁਣ ਆਪਾਂ ਚਿੱਚੜਾਂ ਦੀ ਰੋਕਥਾਮ ਤੇ ਜਿਵੇਂ ਆਪਾਂ ਆਪਣੇ ਜਿੱਥੇ ਪਸ਼ੂ ਬੰਨ੍ਹਦੇ ਆ ਉਹਦੀਆਂ ਖੁਰਲੀਆਂ ਦਾ ਤੁਹਾਨੂੰ ਡੈਮੋ ਦਿਖਾ ਕੇ ਆਏ ਆ ਵੀ ਆਪਾਂ ਕਿਵੇਂ ਉਹਦੇ ਅੰਦਰ ਮਾਰਨੀ ਆ। ਜਿਵੇਂ ਇਹ ਇਹ ਚੂਨੇ ਨੂੰ ਆਪਾਂ ਬਿਲਕੁਲ ਅੰਦਰ ਵੀ ਆਪਾਂ ਮਾਰ ਸਕਦੇ ਆ ਤੇ ਕੈਲਸ਼ੀਅਮ ਦਾ ਕੰਮ ਦੇਊਗਾ। ਅਗਰ ਉਹਨੂੰ ਬਾਹਰ ਘੋਲ ਕੇ ਮਾਰਦੇ ਆ ਤਾਂ ਉਹ ਕੀ ਕਰੂਗਾ, ਜਿਹੜਾ ਇਸ ਚਿੱਚੜਾਂ ਦਾ ਲਾਰਵਾ ਹੈਗਾ ਉਹਨੂੰ ਵੀ ਖਤਮ ਕਰੂਗਾ, ਖਤਮ ਕਰੂਗਾ, ਚਿੱਚੜ ਬਿਲਕੁਲ ਖਤਮ ਹੋ ਜਾਊਗਾ। ਜਿਵੇਂ ਕਿ ਮੈਂ ਪਹਿਲਾਂ ਪਿੱਛੇ ਵੀ ਦੱਸ ਚੁੱਕਿਆ ਵੀ ਇਹ ਇੱਕ ਨਾਮੁਰਾਦ ਬਿਮਾਰੀ ਬਹੁਤ ਜ਼ਿਆਦਾ ਹੈ, ਅਗਰ ਪਸ਼ੂਆਂ ਨੂੰ ਲੱਗਦੇ ਨਾ ਤਾਂ ਪਸ਼ੂਆਂ ਨੂੰ ਬੁਖਾਰ ਬਹੁਤ ਜ਼ਿਆਦਾ ਚੜ੍ਹਦਾ ਹੈ, ਫਿਰ ਕੀ ਕਰਦੇ ਨੇ, ਚਮੜੀ ਵੀ ਖਰਾਬ ਕਰ ਦਿੰਦੇ ਨੇ। ਅੱਛਾ, ਤੀਜਾ ਕੰਮ ਇਹਨਾਂ ਦਾ ਇਹ ਕੀ ਹੈਗਾ, ਮਤਲਬ ਪਸ਼ੂ ਦਾ ਇੰਨਾ ਖੂਨ ਪੀ ਕੇ ਵੀਕਨੈਸ ਹੋ ਜਾਂਦੀ ਹੈ ਪਸ਼ੂ ਨੂੰ। ਵੀਕਨੈਸ ਹੋਣ ਦੇ ਨਾਲ ਤੇ ਪਿਸ਼ਾਬ ਦੇ ਰਸਤੇ ਜੇ ਇਹ ਕੀ ਕਰਦੇ ਹੈਗੇ, ਮੈਲਾ ਮੂਤ ਜਾਂਦਾ ਪਸ਼ੂ, ਜਾਂ ਕਿ ਗਾਈਆਂ ਜ਼ਿਆਦੇ ਕਰਕੇ, ਔਰ ਗਾਈਆਂ ਨੂੰ ਬਹੁਤ ਜ਼ਿਆਦਾ ਚਿੱਚੜ ਲੱਗਦਾ ਹੈ। ਮੇਰਾ ਵੀਰ ਭਰਾ, ਜਿਵੇਂ ਆਪਾਂ ਕੋਈ ਵੀ ਫੀਡ ਬਣਾਉਂਦੇ ਆ ਉਹਦੇ ਵਿੱਚ ਦੋ ਕਿੱਲੋ ਤਾਰਾ ਮੀਰਾ ਤੁਸੀਂ ਜ਼ਰੂਰ ਪਵਾ ਲਿਆ ਕਰੋ। ਦੋ ਕਿੱਲੋ ਤੁਸੀਂ ਤਾਰਾ ਮੀਰਾ ਪਵਾਉਂਗੇ ਤਾਂ ਇਹ ਚਿੱਚੜਾਂ ਦੀ ਰੋਕਥਾਮ ਬਿਲਕੁਲ ਰਹੂਗੀ ਰਹੂਗੀ, ਤੁਹਾਡੇ ਚਿੱਚੜ ਪਸ਼ੂਆਂ ਦੇ ਨਹੀਂ ਲੱਗਣਗੇ। ਜਾਂ ਫਿਰ ਸ਼ੁੱਧ ਤੁਸੀਂ ਖਲ ਪਾਓਗੇ, ਸਰ੍ਹੋਂ ਦੀ ਖਲ ਪਾਉਂਦੇ ਆ, ਉਹਨਾਂ ਦੇ ਵੀ ਚਿੱਚੜ ਬਹੁਤ ਘੱਟ ਲੱਗਦੇ ਨੇਗੇ। ਜਾਂ ਤੁਸੀਂ ਹਫਤੇ ਦੇ ਵਿੱਚ ਇੱਕ ਇੱਕ ਵਾਰੀ ਪਸ਼ੂਆਂ ਨੂੰ ਨਿੰਮ ਤੋੜ ਕੇ ਪਾ ਦਿਓ, ਨਿੰਮ ਤੋੜ ਕੇ ਪਾ ਦਿਓ, ਉਹਦੇ ਨਾਲ ਵੀ ਚਿੱਚੜ ਮਰ ਜਾਂਦੇ ਆ। ਜਾਂ ਤੁਸੀਂ ਹੋਰ ਨਹੀਂ, ਆਪਣੀਆਂ ਆਲੇ ਦੁਆਲੇ ਖੇਤਾਂ ਦੇ ਆਪਣਾ ਸੁੱਖਾ ਹੁੰਦਾ, ਜਿਹਨੂੰ ਆਪਾਂ ਭੰਗ ਬੋਲਦੇ ਆ, ਅਗਰ ਤੁਸੀਂ ਉਹਨੂੰ ਕੁੱਟ ਕੇ ਪਾਣੀ 'ਚ ਪਾ ਕੇ ਪਸ਼ੂ ਦੇ ਉੱਤੇ ਲਾ ਦਿਓਗੇ, ਖੁਰਲੀਆਂ ਤੇ ਵੀ ਛਿੜਕ ਦਿਓਗੇ, ਥੱਲੇ ਛਿੜਕ ਦਿਓਗੇ, ਉਹਦੇ ਨਾਲ ਵੀ ਭਾਈ ਇਹ ਚਿੱਚੜ ਮਰਦਾ ਹੈ। ਫੇਰ ਭਾਈ ਇਹ ਮਰਦਾ ਹੈਗਾ ਨਸਪਾਰ ਨਾਲ। ਤੁਸੀਂ ਕੁਛ ਨਾ ਕਰੋ, ਨਸਪਾਰ ਦੀ ਮੇਰੀ ਵੀਡੀਓ ਵੀ ਆਈ ਆ। ਅਗਰ ਤੁਸੀਂ ਕੱਲੀ ਨਸਪਾਰ ਘੋਲ ਕੇ ਪਸ਼ੂ ਨੂੰ ਨਮਾ ਕੇ ਲਾ ਦਿਓ ਤਾਂ ਉਹਦੇ ਨਾਲ ਵੀ ਚਿੱਚੜ ਮਰ ਜਾਊਗਾ। ਔਰ ਥੱਲੇ ਜ਼ਰੂਰ ਛਿੜਕੋ। ਜਿੰਨੀਆਂ ਮੈਂ ਚੀਜ਼ਾਂ ਦੱਸੀਆਂ, ਨਿੰਮ ਆ, ਚਾਹੋ ਨਸਪਾਰ ਆ, ਚਾਹੋ ਸੁੱਖਾ ਹੈਗਾ ਤੇ ਚਾਹੋ ਇਹ ਚੂਨਾ ਹੈ, ਅਗਰ ਪਸ਼ੂ ਤੇ ਲਾਉਣ ਦੀ ਬਜਾਏ ਜਿਹੜੀ ਥੱਲੇ ਵਾਲੀ ਫਰਸ਼ ਆ ਔਰ ਖੁਰਲੀਆਂ ਦੀਆਂ ਬਿਰਲਾਂ, ਉਹਦੇ ਵਿੱਚ ਜ਼ਰੂਰ ਪਾਈ ਛਿੜਕੋ, ਉਹਦੇ ਨਾਲ ਆਪਾਂ ਨੂੰ ਬਹੁਤ ਭਰਪੂਰ ਹੰਗਾਰਾ ਮਿਲੂਗਾ। ਅੱਜ ਆਪਾਂ ਵੀਡੀਓ ਬਣਾਈ ਹੈਗੀ ਚਿੱਚੜਾਂ ਦੀ ਰੋਕਥਾਮ ਤੇ। ਇੱਕ ਆਪਾਂ ਚੂਨਾ ਲਿਆ, ਇੱਕ ਆਪਾਂ ਲਿਆਗਾ ਪਾਣੀ। ਫਿਰ ਆਪਾਂ ਤੁਹਾਨੂੰ ਜਾ ਕੇ ਖੁਰਲੀਆਂ ਦੇ ਉੱਤੇ ਵੀ ਵਿਖਾਇਆ ਵੀ ਕਿਸ ਤਰ੍ਹਾਂ ਚੂਨਾ ਕੀਤਾ ਹੈ, ਤਾਂ ਵਿੱਚ ਚੂਨਾ ਕਿਵੇਂ ਕੀਤਾ ਹੈ, ਤਾਂ ਉਹ ਪਸ਼ੂਆਂ ਨੂੰ ਆਪਾਂ ਨੂੰ ਵੀ ਕੈਲਸ਼ੀਅਮ ਦਾ ਕੰਮ ਵੀ ਕਰਦਾ। ਅਗਰ ਤੁਹਾਡੇ ਕੋਲੇ ਇਸ ਤਰ੍ਹਾਂ ਦੀ ਖੁਰਲੀ ਤੇ ਨਹੀਂ ਕਰਦੇ, ਪਸ਼ੂ ਜ਼ਿਆਦੇ ਆ, ਜੰਗੀ ਪੱਧਰ ਦੇ ਪਸ਼ੂ ਆ, ਜਿੱਥੇ ਪਾਣੀ ਪਿਆਉਂਦੇ ਹੋ ਇੱਕ ਵਾਰੀ ਸੁਬਾਹ ਨੂੰ ਖਾਲੀ ਕਰ ਲਓ, ਉਹਦੇ ਅੰਦਰ ਚੂਨਾ ਫੇਰ ਦਿਓ ਇੱਕ ਵਾਰੀ। ਮਹੀਨੇ 'ਚ ਇੱਕ ਦੋ ਵਾਰੀ ਜ਼ਰੂਰ ਕਰਿਆ ਕਰੋ। ਇਹ ਇੱਕ ਕੁਦਰਤੀ ਵਰਦਾਨ ਆ, ਇਹ ਕੁਦਰਤੀ ਖਜ਼ਾਨਾ ਭਾਈ ਇਹ, ਇਹਦੇ 'ਚ ਕੋਈ ਕੈਮੀਕਲ ਨਹੀਂਗਾ। ਜੇ ਹਿਸਾਬ ਨਾਲ ਇਹਨੂੰ ਆਪਾਂ ਵਰਤੋਂ ਕਰਾਂਗੇ, ਕੋਈ ਐਸਾ ਕੈਮੀਕਲ ਨਹੀਂ। ਇਹ ਆਪਣੇ ਪਸ਼ੂਆਂ ਵਾਸਤੇ, ਡੇਅਰੀ ਫਾਰਮਾਂ ਵਾਸਤੇ ਬਹੁਤ ਇਹ ਲਾਹੇਵੰਦ ਚੀਜ਼ ਆ। ਜਿਵੇਂ ਕਿ ਲੰਪਕ ਬਿਮਾਰੀ ਆਈ, ਉਹ ਆਪਾਂ ਚੂਨਾ ਇਹ ਆਪਾਂ ਕੀ ਕੀਤਾ, ਆਪਣੇ ਗੇਟਾਂ ਦੇ ਉੱਤੇ ਸਿੱਟਿਆ। ਕਿਉਂ? ਪਸ਼ੂਆਂ ਜਿਹੜੇ ਜਿਹੜੇ ਪਸ਼ੂ ਵੇਖਣ ਆਉਂਦੇ ਸੀ, ਉਹ ਵੀਰ ਭਾਈਆਂ ਦੇ ਕੀਟਾਣੂ ਆਪਣੇ ਅੰਦਰ ਨਾ ਆਉਣ, ਆਪਾਂ ਉਹ ਸਿੱਟਿਆ। ਫਿਰ ਇਹਨੂੰ ਕੀ ਕੀਤਾ ਆਪਾਂ, ਪਸ਼ੂਆਂ ਦੇ ਥੱਲੇ ਆਪਾਂ ਇਹਦੇ ਕਲੀ ਦਾ ਇੱਕ ਵਾਰੀ ਛਿੱਟਾ ਦਿੱਤਾ। ਇੱਕ ਵਾਰੀ ਸਵੇਰੇ ਰੋਜ਼ ਵੀਰ ਭਰਾ ਜਿਹੜੇ ਵੀ ਡੇਅਰੀ ਫਾਰਮ ਆ, ਇਹਨੂੰ ਇਸਤੇਮਾਲ ਕਰਕੇ ਇਹ ਇਹਨੇ ਵੀ ਉਦੋਂ ਬਹੁਤ ਰੋਕਥਾਮ ਕੀਤੀ। ਲੰਪਕ ਬਿਮਾਰੀ ਨੇ ਤਾਂ ਬਹੁਤ ਨੁਕਸਾਨ ਕੀਤਾ, ਉਦੋਂ ਇਹ ਇੱਕ ਦਸ ਰੁਪਏ ਕਿਲੋ ਵਾਲੀ ਚੀਜ਼ ਨੇ ਬਹੁਤ ਮਤਲਬ ਭਰਪੂਰ ਹੰਗਾਰਾ ਦਿੱਤਾ। ਇੱਕ ਟਾਈਮ ਕਲੀ ਭਾਈ ਜ਼ਰੂਰ ਸਿੱਟਿਆ ਕਰੋ। ਜਿਵੇਂ ਕਿ ਮੂੰਹ ਖੁਰ ਦੀ ਬਿਮਾਰੀ ਆਉਂਦੀ ਆ, ਉਦੋਂ ਵੀ ਇਹ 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 ਚੂਨਾ ਕੰਮ ਦਿੰਦਾ। ਇਹ ਇੱਕ ਚੂਨਾ ਇਹੋ ਜਿਹੀ ਚੀਜ਼ ਆ, ਚੂਨਾ ਤੇ ਨੂਣ ਤਾਂ ਮੁੱਕਣ ਨਾ ਦਿਆ ਕਰੋ ਘਰੋਂ ਆਪਦਿਓਂ। ਦੋ ਚੀਜ਼ਾਂ ਤਾਂ ਤੁਸੀਂ ਘਰੇ ਹਮੇਸ਼ਾ ਰੱਖੋ ਔਰ ਤੀਜਾ ਮਿੱਠਾ ਸੋਡਾ। ਇਹ ਚੀਜ਼ਾਂ ਰੱਖਿਓ ਭਾਈ, ਇਹ ਬਹੁਤ ਇਸਤੇਮਾਲ ਕੰਮ ਆਉਣ ਵਾਲੀਆਂ ਚੀਜ਼ਾਂ ਹੈਗੀਆਂ। ਜਿਵੇਂ ਆਪਾਂ ਚਿੱਚੜਾਂ ਦੀ ਰੋਕਥਾਮ ਤੇ ਦੱਸਿਆ, ਇਹਦਾ ਭਰਪੂਰ ਹੰਗਾਰਾ ਮਿਲਦਾ ਹੈਗਾ। ਤੁਸੀਂ ਮੇਰੇ ਆ ਤਿੰਨੇ ਚੈਨਲਾਂ ਨੂੰ ਫੋਲੋ ਕਰਦੇ ਹੋਗੇ, ਬਹੁਤ ਮੈਨੂੰ ਪਿਆਰ ਦਿੰਦੇ ਹੋ, ਪਿਆਰ ਦਾ ਜਰੀਆ ਮੈਂ ਬਣਾਉਣਾ। ਕਿਸੇ ਵੀਰ ਭਰਾ ਨੇ ਐਡ ਕਰਵਾਉਣੀ ਹੋਵੇ ਕੋਈ ਨਵੇਂ ਡੇਅਰੀ ਫਾਰਮ ਦੀ, ਜਾਂ ਕੋਈ ਦੁਕਾਨ ਦੀ ਮਸ਼ਹੂਰੀ ਕਰਾਉਣੀ ਹੋਵੇ ਤਾਂ ਉਹ ਭਾਈ, ਜਾਂ ਕੋਈ ਵੇਚ ਲੈ ਤੇ ਕਰਵਾਉਣੀ ਹੋਵੇ, ਉਹ ਮੇਰੇ WhatsApp number ਤੇ ਜਾ ਕੇ ਨੰਬਰ ਦੇ ਦੇ, ਉਹਦਾ ਨਾਮ, ਐਡਰੈਸ ਪੂਰਾ ਤੇ ਸਾਡੇ ਨਾਲ ਵਾਸਤਾ ਕਰ ਲੈ। ਸ਼ਾਮ ਦੇ ਸ਼ਾਮ ਅਸੀਂ ਇਸ ਨੰਬਰ ਨੂੰ ਨੜਿਨਵੇਂ ਅਠਾਸੀ ਦਸ ਜ਼ੀਰੋ ਸੱਤ ਇੱਕ ਪੰਜ, ਇਹਨੂੰ ਅਸੀਂ ਇੱਕ ਵਾਰੀ ਸ਼ਾਮ ਨੂੰ ਬਹਿ ਕੇ ਸਾਰਾ ਪਰਿਵਾਰ ਖੋਲ੍ਹ ਕੇ ਸਾਰਿਆਂ ਦੇ ਵੀਰ ਭਰਾਵਾਂ ਦੇ ਕਮੈਂਟ ਮੈਂ ਜ਼ਰੂਰ ਦੱਸਦਾ। ਕਿਸੇ ਵੀ ਵੀਰ ਭਰਾ ਦਾ ਫੋਨ ਨਹੀਂ ਚੱਕਿਆ ਜਾਂਦਾ ਉਦੋਂ ਆਪਾਂ ਖਿਮਾ ਦੇ ਜਾਚਕ ਹਾਂ ਵੀ ਕਈ ਵਾਰੀ ਨਹੀਂ ਵੀ ਚੱਕਿਆ ਜਾਂਦਾ। WhatsApp number ਤੇ ਆਪਾਂ ਸਾਰੀਆਂ ਜਾਣਕਾਰੀਆਂ ਦਿੰਨੇ ਆਂਗੇ। ਬਹੁਤ ਬਹੁਤ ਧੰਨਵਾਦ।